ਪਹਿਲਾ ਮੇਰਾ ਨਾਮ ਰਮਨ ਕੁਮਾਰ ਆ ਮੈਂ ਬਿਸ਼ਨੂ ਨਗਰ ਲਮੀਨੀ ਤੋਂ ਆਇਆ ਤੇ ਜਦੋਂ ਮੈਂ ਇੱਥੇ 12 12:30 ਵਜੇ ਦੇ ਆਸ-ਪਾਸ ਇੱਥੇ ਆਇਆ ਸੀਗਾ ਤੇ ਉਦੋਂ ਮੈਂ ਆਪਣੇ ਫੈਮਿਲੀ ਥੋੜੇ ਮੇਰੇ ਸਿਸਟਰ ਹੋਂਦੇ ਤੇ ਹੋਂਦੇ ਮੇਰਾ ਸਗਾ ਭਰਾ ਅਸੀਂ ਇੱਥੇ ਆਏ ਸੀਗੇ ਆ ਨੂੰ ਇੱਥੇ ਨਾ ਨੂੰ ਜਦੋਂ ਥੋੜੀ ਤੇ ਗਏ ਸੀਗੇ ਤੇ ਥੋੜਾ ਹੀ ਗਏ ਸੀਗੇ ਉਸ ਕਰਕੇ ਉਹ ਜੋ ਗਿਆ ਥੋੜਾ ਸਲਿੱਪ ਹੋ ਗਿਆ ਪੈਰ ਉਹਦਾ ਜਿੱਦੀ ਵੈਨ ਨਾਲੋਂ ਕੌਣ ਗਿਆ ਮੇਰਾ ਭਰਾ ਉਹ ਮੇਰਾ ਆਪਣਾ ਥੋੜਾ ਸਪੈਰ ਸਲਿੱਪ ਹੋ ਗਿਆ ਉਹ ਅੱਗੇ ਚੱਲ ਗਿਆ ਕਾਫੀ ਇੱਕ ਇੱਕ ਮੁੰਡੇ ਕੋਸ਼ਿਸ਼ ਕੀਤੀ ਕਿ ਸੁਰਿਆਸ਼ ਨਾਮ ਦਾ 15 ਸਾਲ ਉਮਰ ਦਾ ਉਹ ਪਿੱਛੇ ਉਹ ਗਿਆ ਉਹਦੇ ਕੋ ਫੜਿਆ ਨਹੀਂ ਗਿਆ ਉਹਦੇ ਮੁੰਡੇ ਕੋ ਤੇ ਉਹ ਅੱਗੇ ਚੱਲ ਗਿਆ 1:30 ਵਜੇ ਦੀ ਗੱਲ ਆ ਭਾਜੀ ਹਜੇ ਤੱਕ ਅੱਗੇ ਐਨਡੀਆਰਐਫ ਟੀਮ ਅਜੇ ਤੱਕ ਆਈ ਨਹੀਂ ਹੈਗੀ ਅਸੀਂ ਕਈ ਕਿਸੇ ਕੋਲ ਦੀ ਰਿਕਵੈਸਟ ਕਰ ਰਹੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ ਕਿ ਉਹ ਤਾਂ ਆ ਚੁੱਕਿਆ ਹੈ ਉਹ ਥੋੜੀ ਦਿਰ ਚ ਹੀ ਆ ਚੁੱਕਿਆ ਸੀ ਲੇਕਿਨ ਅੱਗੇ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੂੰ ਫੋਨ ਕਰਨ ਦੀ ਐਨਡੀਆਰ ਨੂੰ ਲੇਕਿਨ ਉੱਜੇ ਨਹੀਂ ਅਜੇ ਤੱਕ ਪੁਲਿਸ ਪ੍ਰਸ਼ਾਸਨ ਅੱਧੇ ਘੰਟੇ ਨੰਦਰੰਦਰੀ ਆ ਗਿਆ ਸੀਗਾ ਬਸ ਉਹਨਾਂ ਦੀ ਡੀ ਮੰਗ ਹੈ ਕਿ ਜਲਦੀ ਜਲਦੀ ਅੱਗੇ ਸਰਚ ਆਪਰੇਸ਼ਨ ਜੋ ਵੀ ਹੈ ਸ਼ੁਰੂ ਹੋਏ ਤੇ ਸਾਡਾ ਭਰਾ ਨੂੰ ਲੱਭ ਜੇ ਮੇਰਾ ਨਾਮ ਭਜੀ ਮੱਖਣ ਮੇਰਾ ਬ੍ਰਦਰ ਸੀਗਾ ਆਏ ਹੋਏ ਸੀਗਾ ਤੇ ਆਪਣੇ ਮੱਥਾ ਟੇਕਨ ਮੋਤੀਸਰਾਮ ਮੁਕਤੀ ਸਧਾਮ ਇਹ ਦੋਨੋਂ ਹੀ ਆਪਣੇ ਉੱਤੇ ਮੱਥਾ ਟੇਕਨ ਮਿੱਠਲੇ ਉੱਤਰਿਆ ਪੋਣੀਆਂ ਤੋਂ ਉਹਦਾ ਪੈਰ ਸਲਿੱਪ ਹੋਣ ਦੀ ਬਾਰੇਗਾ ਉਸ ਬੰਗਲ ਦੇ ਤੇਜ਼ ਹਵਾ ਦੇ ਵਿੱਚ ਅੱਗੇ ਚਲਾ ਗਿਆ ਬਹੁਤ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ ਪਰ ਨਹੀਂ ਬਚਾਵਾ ਹੋਇਆ ਪੁਲਿਸ ਪ੍ਰਸ਼ਾਸਨ ਅੱਧੇ ਘੰਟੇ ਤੋਂ ਦੰਦਰੰਦਰ ਆ ਗਏ ਪਰ ਐਨਡੀਆਰਫੀ ਟੀਮ ਇੰਨੀ ਕਿੰਨਾ ਕੰਮ ਨਹੀਂ ਨਿਕਲੀ ਹਾਲੇ ਤੱਕ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਜ ਹੁਣ ਸ਼ਾਮ ਦੇ 6:00 ਵੱਜ ਚੁੱਕੇ ਆ ਭਾਜੀ ਕੋਈ ਟੀਮ ਨਹੀਂ ਪਹੁੰਚੀ ਹੁਣ ਇਹਨਾਂ ਨੂੰ ਪੁੱਛਿਆ ਤੇ ਟੀਮ ਕਹਿੰਦੇ ਤਾਲਾ ਨੇ ਆ ਤੇ ਬਾਕੀ ਸਾਡੀ ਸੱਚ ਜੋਰ ਦੇ ਵਿੱਚ ਬੇਨਤੀ ਹੈ ਜੀ ਸਾਡਾ ਭਰਾ ਜਲਦੀ ਤੋਂ ਜਲਦੀ ਲੱਭ ਕੇ ਜੀ ਮੈਂ ਐਸਐਚਓ ਸ਼ਾਪੂਰ ਕਰਨੀ ਆ ਮੇਰੇ ਏਰੀਆ ਦੇ ਵਿੱਚ ਇੱਕ ਤੀਰਥ ਸਥਾਨ ਪੈਂਦਾ ਜੀ ਇਹ ਮੁਕਤੇਸ਼ਵਰ ਧਾਮ ਹੈ ਇੱਥੇ ਕੁਝ ਬੱਚੇ ਜਿਹੜਾ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਕੁਝ ਬੱਚੇ ਇੱਥੇ ਨਹਾ ਰਹੇ ਸੀ ਜਿਨ੍ਹਾਂ ਵਿੱਚੋਂ ਇੱਕ ਲੜਕਾ 15 ਸਾਲ ਦਾ ਸੂਰਿਆਸ਼ੋਦਾ ਨਾਮ ਹੈ ਲਮੀਨੀ ਦਾ ਰਹਿਣ ਵਾਲਾ ਇਹ ਗੁੰਮ ਹੋ ਗਿਆ ਤੇ ਬਾਕੀ ਅਸੀਂ ਉਹਨੂੰ ਰੈਸਕਿਊ ਕਰਨ ਲਈ ਆਪਣੀ ਜਿਹੜੀ ਐਨਡੀਆਰਫ ਟੀਮ ਨਾਲ ਅਸੀਂ ਟਾਈਪ ਕੀਤਾ ਹੋਇਆ ਬਾਕੀ ਅਸੀਂ ਅਪਰ ਉਹਦੀ ਪਾਲ ਕਰ ਰਹੇ ਹਾਂ